ਦੇਖੋ ਭਾਈ ਸਾਹਿਬ, ਬੜੀ ਸਿੰਪਲ ਗੱਲ ਹੈ। ਤੁਹਾਨੂੰ ਪਤਾ ਹੈ ਕਿ ਜਦੋਂ ਇਹ ਥ੍ਰੈਟ ਦੀ ਗੱਲ ਆਈ ਸੀ ਬਠਿੰਡੇ ਵਾਲੇ ਇਨਸੀਡੈਂਟ ਤੋਂ ਬਾਅਦ, ਤੇ ਦੀਪਿਕਾ ਹੁਣਾਂ ਵੱਲੋਂ ਕੰਪਲੇਂਟ ਵੀ ਦਿੱਤੀ ਗਈ ਸੀ ਤੇ ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲਿਆ ਸੀ। ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ, ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ। ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਇਹਨੂੰ ਉੱਥੋਂ ਫੜਿਆ ਗਿਆ ਔਰ ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ, ਹੁਣ ਪੇਸ਼ ਕੀਤਾ, ਤੁਹਾਨੂੰ ਪਤਾ ਹੀ ਹੈ, ਰਿਮਾਂਡ ਵੀ ਮਿਲਿਆ ਉਹਨੂੰ, ਪੁਲਿਸ ਰਿਮਾਂਡ। ਸੋ ਬੇਸਿਕਲੀ ਇਹ ਜ਼ਿਆਦਾਤਰ ਗੱਲ ਇਹ ਆਈ ਹੈ, ਕੋਈ ਬਹੁਤਾ ਪੜ੍ਹਿਆ ਲਿਖਿਆ ਜਾਂ ਕੋਈ ਇਹੋ ਜਿਹਾ ਬੰਦਾ ਨਹੀਂ। ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ, ਮੈਂ ਕਰਤਾ, ਜੋ ਇਨੀਸ਼ੀਅਲ ਹੈ। ਸੋ ਇਹਦੇ ਲੰਬਾ ਰਿਮਾਂਡ ਹੁਣ ਲਿਆ ਔਰ ਇਹ 'ਚ ਹੋਰ ਵੀ ਲੋਕ ਅਸੀਂ ਬਾਈ ਈਵਨਿੰਗ ਜਾਂ ਕੱਲ ਤੱਕ ਫੜੇ ਜਾਣਗੇ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ?
ਇਹਨੇ ਮੇਲ ਕੀਤੇ ਸੀਗੀਆਂ, ਈਮੇਲ ਕਰ ਰਿਹਾ ਸੀਗਾ?
ਹਾਂਜੀ, ਬਿਲਕੁਲ, ਉਹਨੇ ਕਨਫੈਸ ਵੀ ਕੀਤਾ ਤੇ ਉਹਦਾ ਸਾਡੇ ਕੋਲ ਪ੍ਰੂਫ ਵੀ ਆ ਗਿਆ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ?
ਮੈਂ ਚੈੱਕ ਕਰਨਾ ਪਏਗਾ ਮੈਨੂੰ, I am not very clear about the remand. ਉਹ ਪੇਸ਼ ਕਰਨ ਗਏ ਹੋਏ ਸੀਗੇ, ਮੈਂ ਤਾਂ ਆਈ ਵਾਸ ਮੋਰ ਫੋਕਸ ਤੁਹਾਡੇ ਨਾਲ।
ਠੀਕ ਹੈ, thank you.
ਲਗਾਤਾਰ ਧਮਕੀਆਂ ਮਿਲਣ ਦਾ ਜਿਹੜਾ ਦੌਰ ਹੈ, ਸਿਲਸਿਲਾ, ਉਹ ਜਾਰੀ ਹੈ। ਇਹ ਪਵਨ ਨਗਰ ਗਲੀ ਤੋਂ ਲਗਾਤਾਰ 3 ਦਿਨ ਤੋਂ, 14, 15, 16, 3 ਦਿਨ ਤੋਂ ਲਗਾਤਾਰ ਕਰੀ ਕਿ 16 ਜੂਨ ਦੀ ਰਾਤ 8 ਵਜੇ ਇੱਕ ਬੰਬੀਹਾ ਗਰੁੱਪ ਦੇ ਨਾਂ ਤੋਂ ਮੇਲ ਕੀਤੀ ਗਈ ਹੈ, ਜਿਸ ਦੇ ਵਿੱਚ ਮੁੜ ਤੋਂ ਦੀਪਿਕਾ ਲੂਥਰਾ ਨੂੰ ਜਾਨੋਂ
ਆਫੀਸਰ ਪਹੁੰਚੇ ਹੋਏ ਨੇ ਤੇ ਆਫੀਸਰ ਮੈਡਮ ਪਹੁੰਚੇ ਹੋਏ ਨੇ, ਐਸਪੀ ਗਗਨ ਪਹੁੰਚੇ ਹੋਏ ਨੇ, ਅਧਿਕਾਰੀ ਪਹੁੰਚੇ ਨੇ ਜਿਹੜੇ ਕਿ ਮੁਲਾਕਾਤ ਕਰਨ ਵਾਸਤੇ ਉਹਨਾਂ ਦੇ ਘਰ ਆਏ ਹੋਏ। ਅਧਿਕਾਰੀ ਉੱਚੇ ਪਹੁੰਚੇ ਹੋਏ ਨੇ ਦੀਪਿਕਾ ਦੇ ਘਰੇ ਤੇ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾਵੇਗੀ, ਕਿਉਂਕਿ ਦੀਪਿਕਾ ਲੂਥਰਾ ਦੇ ਵੱਲੋਂ ਆਪਣਾ ਅਕਾਊਂਟ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਵਾ, ਕਿਉਂਕਿ ਮੇਲ ਇੱਕ ਹੋਰ ਉਸ ਨੂੰ ਮਿਲੀ ਆ।
ਕਿ ਪਰਿਵਾਰ
ਮੇਲ ਤੋਂ ਬਾਅਦ ਹੁਣ ਆਫੀਸਰ ਅੰਦਰ ਗੱਲਬਾਤ ਕਰਨ ਵਾਸਤੇ ਪਹੁੰਚੇ ਦੀਪਿਕਾ ਹਾਊਸ ਨੰਬਰ 76 ਤੇ ਫੋਰਸ ਜਿਹੜੀ ਵਧਾ ਦਿੱਤੀ ਗਈ ਆ। ਕੀ ਗੱਲਬਾਤ ਹੁੰਦੀ ਆ, ਬੰਦ ਕਮਰੇ ਦੇ ਵਿੱਚ ਦੀਪਿਕਾ ਲੂਥਰਾ ਨਾਲ ਗੱਲਬਾਤ ਕੀਤੀ ਜਾ ਰਹੀ ਹੈ।
ਨਹੀਂ, ਮੈਂ ਤਾਂ ਸਿਰਫ ਇੱਥੇ ਅਸੀਂ ਆਏ ਸੀ ਅੱਜ ਇੱਥੇ, ਜਿਹੜੀ ਅਸੀਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਉਹਦਾ ਰਿਵਿਊ ਕਰਨ ਹੀ ਆਏ ਸੀਗੇ ਬਸ ਜੀ।
ਜਿਹੜੀ ਧਮਕੀ ਮਿਲ ਰਹੀ ਹੈ।
ਹਾਂਜੀ।
ਤੇ 3 ਦਿਨ ਹੋ ਗਏ ਲਗਾਤਾਰ ਈਮੇਲ ਦੇ ਜ਼ਰੀਏ ਜਾਨੋਂ ਮਾਰਨ ਦੀ ਧਮਕੀ ਮਿਲ ਰਹੀ ਹੈ, ਲੱਗਦਾ ਕਿ ਸੁਰੱਖਿਆ ਵਾਧਾ ਕੀਤਾ ਜਾਏਗਾ?
ਅਸੀਂ ਉਹਦੇ ਤੇ ਵੀ ਵਰਕਆਊਟ ਕਰ ਰਹੇ ਹੈਗੇ ਆ। ਸੁਰੱਖਿਆ ਆਲਰੇਡੀ ਅਸੀਂ ਕਾਫੀ ਪੁਖਤਾ ਇੰਤਜ਼ਾਮ ਕੀਤੇ ਹੋਏ ਆ।
ਹੁਣ ਤੱਕ ਕਿੰਨੇ ਸੁਰੱਖਿਆ ਕਰਮੀ ਹੈਗੇ ਜੀ?
ਇੱਥੇ ਦੋ ਹੈਗੇ ਜੀ।
ਤੇ ਸਰ, ਜਿਹੜੀ ਕਈ ਚੈਨਲ, ਨਿੱਜੀ ਚੈਨਲ ਦੇ ਉੱਪਰ ਬੈਠ ਕੇ ਰਿਤਿਕਾ ਨੂੰ ਜਿਹੜੀ ਕਿ ਇੰਟਰਵਿਊ ਦਿੱਤੀ ਜਾ ਰਹੀ, ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ, ਲੱਗਦਾ ਕਿ
ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰੂੰਗੀ ਜੀ।
ਕਰਕੇ ਆਏ ਦੀ ਗੱਲਬਾਤ ਕਰਨ ਦੀ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜੇ ਇੱਥੇ ਗਾਰਡ ਲੱਗੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਮਲ ਪਹੁੰਚੇ ਹੋਏ ਨੇ ਮੋਂਗਾ ਜੀ।
ਨਹੀਂ ਜੀ, ਨੋ, ਰੋਂਗ ਨੰਬਰ।
ਲਗਾਤਾਰ ਧਮਕੀਆਂ ਮਿਲਣ ਦਾ ਜਿਹੜਾ ਦੌਰ ਹੈ, ਸਿਲਸਿਲਾ।